ਤੁਸੀਂ ਵੇਖ ਰਹੇ ਹੋ Liberal TV muddaajjda programme 'ਚ ਤੁਹਾਡਾ ਸਵਾਗਤ ਹੈ। ਕੀ ਅੰਮ੍ਰਿਤਪਾਲ ਸਿੰਘ ਦੀ ਜਾਨ ਨੂੰ ਖਤਰਾ ਹੈ? ਕੀ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਕੋਈ ਜਾਨ ਨੂੰ ਖਤਰਾ ਹੈ? ਅੰਮ੍ਰਿਤਪਾਲ ਸਿੰਘ ਦੇ ਪਿਤਾ ਦਾ ਕਹਿਣਾ ਹੈ ਕਿ ਸ਼ਰਾਰਤਨ ਸਰਕਾਰ ਵੱਲੋਂ ਜਾਣਬੁੱਝ ਕੇ ਨਸ਼ਾ ਤਸਕਰ ਨੂੰ, ਇੱਕ ਨਸ਼ਾ ਤਸਕਰ ਜਿਹੜਾ ਪਿਛਲੇ ਦਿਨੀ ਫੜਿਆ ਗਿਆ, ਉਸ ਨੂੰ ਜਾਣ ਕੇ ਡਿਬਰੂਗੜ੍ਹ ਜੇਲ੍ਹ ਤਬਦੀਲ ਕੀਤਾ ਗਿਆ। ਤੇ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਨੇ ਕਿਹਾ ਕਿ ਜੇਕਰ ਉੱਥੇ ਕੋਈ ਅਣਹੋਣੀ ਵਾਪਰਦੀ ਆ, ਇਹਦੇ ਲਈ ਸਰਕਾਰ ਜ਼ਿੰਮੇਵਾਰ ਹੋਏਗੀ। ਪਹਿਲਾਂ ਅੰਮ੍ਰਿਤਪਾਲ ਸਿੰਘ ਹੋਰਾਂ ਵੱਲੋਂ ਜੇਲ੍ਹ ਚੋਂ ਕਈ ਵਾਰ ਹੜਤਾਲ ਦੀਆਂ ਖਬਰਾਂ ਆਉਂਦੀਆਂ ਰਹੀਆਂ ਕਿ ਉਹਨਾਂ ਦੇ ਖਾਣੇ ਦੇ ਵਿੱਚ ਤੰਬਾਕੂ ਵਰਗਾ ਕੁਝ ਮਿਲਦਾ ਜਾਂ ਉਹਨਾਂ ਨੂੰ ਸ਼ੰਕੇ ਸ਼ੋਭੇ ਨੇ ਕਿ ਉਹਨਾਂ ਨੂੰ ਕੁਝ ਦਿੱਤਾ ਜਾ ਰਿਹਾ। ਇਹ ਸਾਰੀਆਂ ਪ੍ਰਕਿਰਿਆਵਾਂ ਦੇ ਦਰਮਿਆਨ ਹੁਣ ਇਸ ਖਬਰ ਨੇ ਇੱਕ ਨਵਾਂ ਸਵਾਲ ਪੈਦਾ ਕਰ ਦਿੱਤਾ। ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਵੈਸੇ ਐਸਜੀਪੀਸੀ ਚੋਣ ਲੜਨ ਦਾ ਵੀ ਇਸ਼ਾਰਾ ਕੀਤਾ। ਸਰਬਜੀਤ ਸਿੰਘ ਪਹਿਲਾਂ, ਸਰਬਜੀਤ ਸਿੰਘ ਖਾਲਸਾ ਜਿਹੜਾ ਮੈਂਬਰ ਪਾਰਲੀਮੈਂਟ ਆ, ਉਹ ਪਹਿਲਾਂ ਇਸ਼ਾਰਾ ਕਰ ਚੁੱਕਾ ਪਾਰਟੀ ਬਣਾਉਣ ਦਾ ਵੀ ਤੇ ਸ਼੍ਰੋਮਣੀ ਕਮੇਟੀ ਦੀ ਚੋਣ ਲੜਨ ਦਾ ਵੀ ਕਿ ਮੇਰੀ ਧਰਮ ਪਤਨੀ ਚੋਣ ਲੜ ਸਕਦੀ ਹੈ। ਤੇ ਹੁਣ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਲੜ ਸਕਦੇ ਨੇ। ਲੁਧਿਆਣਾ ਖੇਤਰ 'ਚ ਸਿੱਖ ਸੰਗਠਨਾਂ ਦਾ, ਸਿੱਖ ਨੁਮਾਇੰਦਿਆਂ ਦਾ ਇੱਕ ਇਕੱਠ ਸੀ। ਉਸ ਇਕੱਠ 'ਚ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਪਹੁੰਚਦੇ ਨੇ ਤੇ ਉਹ ਕਹਿੰਦੇ ਨੇ ਵੀ ਸ਼੍ਰੋਮਣੀ ਕਮੇਟੀ ਨੂੰ ਬਚਾਉਣ ਦੀ ਲੋੜ ਹੈ, ਲੜਾਈ ਲੜਨ ਦੀ ਲੋੜ ਹੈ। ਉਹਨਾਂ ਨੇ ਸਿੱਖ ਭਾਈਚਾਰੇ ਨੂੰ ਅਪੀਲ ਕੀਤੀ, ਵੱਧ ਤੋਂ ਵੱਧ ਵੋਟਾਂ ਬਣਾਓ। ਤੇ ਇਸ ਦੌਰਾਨ ਹੀ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਵੀ ਕੀਤਾ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਪਿਛਲੇ ਦਿਨੀ ਫੜੇ ਗਏ ਤਸਕਰ ਨੂੰ ਤਬਦੀਲ ਕੀਤਾ ਗਿਆ ਤੇ ਉਸ ਤਸਕਰ ਨੂੰ ਫੜਦੇ ਹੀ ਡਿਬਰੂਗੜ੍ਹ ਜੇਲ੍ਹ ਭੇਜਣਾ, ਕਹਿੰਦੇ ਮੈਨੂੰ ਸ਼ੰਕੇ ਪੈਦਾ ਕਰਦਾ ਕਿ ਕੋਈ ਅਣਹੋਣੀ ਨਾ ਵਾਪਰ ਜਾਵੇ। ਸੋ ਇਸ ਬੋਲ ਨੇ ਸਵਾਲ ਖੜੇ ਕੀਤੇ ਨੇ ਕਿ ਕੀ ਅੰਮ੍ਰਿਤਪਾਲ ਸਿੰਘ ਦੇ ਲਈ ਕੋਈ ਖਤਰਾ ਪੈਦਾ ਹੋ ਰਿਹਾ ਜਾਂ ਇੱਕ ਮਹਿਜ ਪਿਤਾ ਦਾ ਫਿਕਰ ਹੈ। ਤੇ ਦੂਸਰੇ ਪਾਸੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਦੇ ਲਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਦਾ ਇਸ਼ਾਰਾ ਕਿ ਵੋਟਾਂ ਵੱਧ ਤੋਂ ਵੱਧ ਬਣਾਓ, ਸਾਨੂੰ ਇਹ ਲੜਾਈ ਲੜਨ ਦੀ ਲੋੜ ਹੈ, ਕਿ ਉਹ ਚੋਣ ਲੜਨ ਦੀ ਤਿਆਰੀ ਕਰ ਰਹੇ ਨੇ? ਅਕਾਲੀ ਦਲ ਕਹਿੰਦਾ ਅਸੀਂ ਕਬਜ਼ਾ ਛੱਡਣਾ ਨਹੀਂ, ਬਾਗੀ ਕਹਿੰਦੇ ਅਸੀਂ ਵੀ ਮੈਦਾਨ 'ਚ ਹਾਂ, ਹੈ ਨਾ। ਸਿਮਰਨਜੀਤ ਮਾਨ ਵਾਲਾ ਦਲ ਵੀ ਲੜਦਾ ਰਹਿੰਦਾ ਹੈ, ਹੈਂ ਜਥੇਦਾਰ ਭਾਈ ਰਣਜੀਤ ਸਿੰਘ ਹੋਰੀ ਲੰਮੇ ਸਮੇਂ ਤੋਂ ਹੀ ਜਦੋਜਹਿਦ ਕਰ ਰਹੇ ਨੇ, ਹੈ ਨਾ। ਭਾਈ ਜਸਵੀਰ ਸਿੰਘ ਮੰਡ ਹੋਰੀ ਵੀ ਮੈਦਾਨ 'ਚ ਨਿੱਤਰਨ ਨੂੰ ਫਿਰਦੇ ਨੇ, ਭਾਈ ਵਡਾਲਾ ਹੋਰਾਂ ਨੇ ਵੀ ਨਵੀਂ ਪਾਰਟੀ ਬਣਾ ਕੇ ਤਿਆਰੀ ਕੀਤੀ ਹੋਈ ਆ। ਤੇ ਇੱਧਰ ਹੁਣ ਅੰਮ੍ਰਿਤਪਾਲ ਸਿੰਘ ਦੇ ਪਿਤਾ ਵੀ। ਕੀ ਇਹ ਲੜਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਅਗਵਾਈ 'ਚ ਲੜਾਈ ਜਾ ਰਹੀ ਹੈ ਜਾਂ ਆਪ ਮੁਹਾਰੇ ਫੈਸਲਾ ਹੈ, ਆਉਂਦੇ ਸਮੇਂ 'ਚ ਪਤਾ ਲੱਗੂਗਾ। ਪਰ ਤਰਸੇਮ ਸਿੰਘ ਹੋਰੀ ਐਸਜੀਪੀਸੀ ਦੀ ਚੋਣ ਲੜ ਸਕਦੇ ਨੇ।